ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਠੀਕ ਠਾਕ? ਅੱਜ ਅਸੀਂ ਚੱਲੇ ਆਂ, ਅੱਜ ਦਸੰਬਰ ਮਹੀਨੇ ਦੀ 31 ਤਰੀਕ, ਸਾਲ ਜਾਣ ਵਾਲਾ ਤੇ ਨਵਾਂ ਸਾਲ ਆਉਣ ਵਾਲਾ ਕੱਲ੍ਹ ਨੂੰ। ਤੇ ਮੈਂ ਕਿਹਾ ਘਰੋਂ ਅੱਜ ਸਵੇਰ ਤੋਂ ਹੀ ਵੀਡੀਓ ਬਣਾਉਣੀ ਸ਼ੁਰੂ ਕਰ ਦਈਏ। ਅੱਜ ਨਵਾਂ ਸਾਲ ਵੇਖਦੇ ਆਂ ਕਿੱਦਾਂ ਆਸਟਰੀਆ ਦੇ ਵਿੱਚ ਚੜ੍ਹਦਾ ਤੇ ਲਹਿੰਦਾ ਦੋਵੇਂ, ਕਿਉਂਕਿ ਆਸਟਰੀਆ ਸਾਲ ਨਿਕਲ ਜਾਣਾ ਆ 24 ਤੇ 25 ਚੜ੍ਹ ਜਾਣਾ ਆ, ਤੇ ਚੜ੍ਹਦਾ ਤੇ ਲਹਿੰਦਾ ਦੋਵੇਂ ਹੋ ਗਏ ਸਾਲ। ਤੇ ਹੁਣ ਆਪਾਂ ਅੱਗੇ ਅੱਜ ਸਾਰੀ ਦਿਹਾੜੀ ਜੋ ਵੀ ਕਰਾਂਗੇ, ਕੀ ਕੀ ਹੁਣ ਬਣਦਾ ਆ ਇੱਥੇ। ਅੱਜ ਬਰਫ਼ ਬਰਫ਼ ਹੋਇਆ ਪਿਆ ਕੰਮ, ਮੌਸਮ ਬਹੁਤ ਜ਼ਿਆਦਾ ਠੰਡਾ ਆ। ਤੇ ਹੁਣ ਆਪਾਂ ਚੱਲੇ ਆਂ ਬਾਹਰ ਨੂੰ ਸਮਾਨ ਸਮੂਨ ਖਰੀਦਣ, ਖਰੀਦੋਦਾਰੀ ਕਰਨ, ਕਿਉਂਕਿ ਅੱਜ ਸਟੋਰ ਏ ਜਿਹੜੇ ਉਹ ਅੱਜ ਬਹੁਤ ਟਾਈਮ ਨਾਲ ਬੰਦ ਹੋ ਜਾਣੇ ਆ। ਆ ਜਾਓ ਜੀ, ਚੱਲਦੇ ਆਂ ਖਰੀਦੋ ਖਰਾਦੀ ਕਰਨ। ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਨਵੇਂ ਸਾਲ ਦੀ ਸਵੇਰ ਆ, ਕੱਲ੍ਹ ਨੂੰ ਚੜ੍ਹਨੀ ਹੈ ਤੇ ਅੱਜ ਨਵੇਂ ਸਾਲ, ਪੁਰਾਣੇ ਸਾਲ ਦਾ ਐਂਡ ਹੋਣ ਵਾਲਾ 31 ਦਸੰਬਰ। ਤੇ ਅੱਜ ਦਾ ਸਵੇਰ ਚੜ੍ਹ ਗਈ ਤੇ ਮੌਸਮ ਬਰਫ਼ੋ ਬਰਫ਼ ਹੋਇਆ ਪਿਆ ਹੈ। ਤੇ ਉਹ ਵੇਖੋ ਚਿੱਟਾ ਰੁੱਖ ਕਿੱਡਾ ਸੋਹਣਾ ਲੱਗਣ ਡਿਆ ਆ। ਤੇ ਓਏ ਹੋਏ ਹੋਏ। ਤੇ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਵੀਡੀਓ ਬਣਾ ਲਈਏ ਅੱਜ ਦੇ ਸਵੇਰ। ਅੱਜ ਪਹਿਲਾਂ ਜਾਵਾਂਗੇ ਗੁਰੂ ਘਰ, ਉਸ ਤੋਂ ਬਾਅਦ ਜਾਵਾਂਗੇ ਫਿਰ ਨਵੇਂ ਸਾਲ ਦਾ ਇੱਥੇ ਦਾ ਜਿਹੜਾ ਪ੍ਰੋਗਰਾਮ ਹੁੰਦਾ ਹੈ। ਬਹੁਤ ਘੱਟ ਜਾਈਦਾ ਹੈ, ਕਿਉਂਕਿ ਗੁਰੂ ਘਰ ਜਾ ਕੇ ਤੇ ਬਸ ਫਿਰ ਆਣ ਕੇ ਘਰੇ ਸੌਂ ਜਾਈਦਾ ਹੈ। ਤੇ ਹਾਂਜੀ ਜੀ, ਅੱਜ ਸਾਰੀ ਦਿਹਾੜੀ ਬਸ ਇੱਦਾਂ ਵੀਡੀਓ ਚੱਲੀ ਜਾਏਗੀ, ਜਿਹੜੀ ਵੀ ਹੈ ਵੇ, ਜੋ ਵੀ ਬਣੇਗਾ ਅੱਜ। ਆਹ ਮਾਹੌਲ ਚਾਲ ਬਣਿਆ ਪਿਆ ਬਰਫ਼ ਦਾ, ਬਰਫ਼ ਬਰਫ਼ ਹੋਇਆ ਪਿਆ ਕੰਮ ਅੱਜ। ਅਜੇ ਬਰਫ਼ ਪਈ ਨਹੀਂ, ਅਜੇ ਉਹ ਕੀ ਕਹਿੰਦੇ ਹੁੰਦੇ ਆ, ਕੋਰਾ ਟਾਈਪ ਹੀ, ਤੇ ਕੋਰਾ ਟਾਈਪ ਨਾਲ ਹੀ ਆਹ ਹਾਲ ਹੋਇਆ ਪਿਆ ਆ। ਤੇ ਠੰਡ ਬਹੁਤ ਜ਼ਿਆਦੀ ਹੈ, ਤੇ ਵਾਹਿਗੁਰੂ ਮਿਹਰ ਕਰੇ ਤੇ ਰਾਤ ਨੂੰ ਮੌਸਮ ਠੀਕ ਰਹੇ, ਕਿਉਂਕਿ ਮੈਂ ਵੀਡੀਓ ਬਣਾਉਣ ਜਾਣਾ। ਠੰਡ ਜ਼ਿਆਦੀ ਹੋਈ ਤੇ ਫਿਰ ਹੱਥ ਬਹੁਤ ਕੰਬਦੇ ਆ। ਹਾਂਜੀ ਜੀ, ਆਹ ਵੇਖੋ ਕਿੱਡਾ ਸੋਹਣਾ ਵਿਊ ਹੋਇਆ ਪਿਆ ਹੈ ਬਰਫ਼ ਵਾਲਾ। ਪਰ ਬਰਫ਼ ਦੂਰੋਂ ਹੀ ਸੋਹਣੀ ਲੱਗਦੀ ਹੈ, ਸ਼ੀਸ਼ਿਆਂ 'ਚ ਪੈਂਦੀ ਵੇਖੀਏ ਨਾ ਤੇ ਫਿਰ ਸੋਹਣੀ ਲੱਗਦੀ ਹੈ, ਪਰ ਜਦੋਂ ਬਰਫ਼ 'ਚ ਕੰਮ ਕਰਨਾ ਪਵੇ ਉਦੋਂ ਤੇ ਫਿਰ ਬਹੁਤ ਕੰਮ ਖਰਾਬ ਹੁੰਦਾ ਹੈ।
ਲਓ ਜੀ, ਅਸੀਂ ਆਏ ਹੁਣ ਗੁਰੂ ਘਰ, ਨਵਾਂ ਸਾਲ ਦੀ ਸ਼ੁਰੂਆਤ ਤੇ ਐਂਡ ਇੱਥੇ ਕਰਨ ਵੀ। ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਪਹੁੰਚ ਗਏ ਆਂ ਗੁਰੂ ਘਰ, ਮੱਥਾ ਟੇਕ ਆਏ ਆਂ। ਹੁਣ ਅਸੀਂ ਆ ਗਏ ਆਂ ਕਾਰਲਪਲਾਸ। ਹਾਂਜੀ ਜੀ, ਹੁਣ ਟਾਈਮ ਹੋ ਗਿਆ ਆ 10 ਵੱਜ ਕੇ 20 ਤੋਂ 25 ਮਿੰਟ ਦੇ ਵਿੱਚ, ਠੀਕ ਹੈ ਜੀ, 23 ਕੁ ਮਿੰਟ ਲਾ ਲਓ। ਠੀਕ ਹੈ ਜੀ, ਅਸੀਂ ਪਹੁੰਚ ਗਏ ਆਂ ਕਾਰਲਪਲਾਸ। ਠੀਕ ਹੈ, ਇਹ ਆ U4 tram. ਹੁਣ ਅਸੀਂ ਚੱਲੇ ਆਂ ਨਵਾਂ ਸਾਲ ਵੇਖਣ। ਪਹਿਲੀ ਵਾਰੀ ਇਦਾਂ ਹੋਊਗਾ ਲਾਈਫ ਦੇ ਵਿੱਚ, ਮਤਲਬ ਪਹਿਲਾਂ ਵੀ ਇਦਾਂ ਬੜੀ ਵਾਰੀ ਹੋਇਆ ਆ, ਪਰ ਪਹਿਲੀ ਵਾਰੀ ਇਦਾਂ ਹੋਊਗਾ ਕਿ ਅਸੀਂ ਕਾਰਲਪਲਾਸ ਇੱਥੇ ਸ਼ਾਇਦ ਲਾ ਲਓ ਵੀ ਵੀਡੀਓ ਬਣਾਉਣ ਦੇ ਚੱਕਰ 'ਚ ਆ ਗਏ ਆ। ਨਹੀਂ ਤੇ ਮੈਂ ਹਮੇਸ਼ਾ ਤਕਰੀਬਨ ਸਾਰੀ ਵਾਰੀ ਇਦਾਂ ਹੀ ਹੁੰਦਾ ਵੀ ਗੁਰੂ ਘਰ ਜਾਈਦਾ ਹੈ ਤੇ ਗੁਰੂ ਘਰ ਤੋਂ ਬਾਅਦ ਘਰੇ। ਚਲੋ ਜੀ, ਆ ਜਾਓ ਹੁਣ ਇੱਧਰ ਉੱਧਰ ਦੀਆਂ ਨਾ ਗੱਲਾਂ ਕਰੀਏ ਤੇ ਆਪਾਂ ਵੇਖੀਏ ਨਵਾਂ ਸਾਲ ਆਸਟਰੀਆ ਦਾ। ਹਾਂਜੀ ਜੀ, ਬਾਕੀ ਸਾਰੇ ਉੱਥੇ ਚਲੇ ਗਏ ਆ ਜਿਹੜੇ ਨਾਲ ਦੇ ਸੀ, ਠੀਕ ਹੈ ਜੀ। ਤੇ ਅਸੀਂ ਹੁਣ ਜਾਣ ਡੇ ਆਂ ਇਸ ਟਾਈਮ, ਕਿਉਂਕਿ ਗੁਰੂ ਘਰ ਬਹੁਤ ਉੱਥੇ ਚਲੇ ਗਏ ਬੱਚਿਆਂ ਨੂੰ ਲੈ ਕੇ, ਉਹਨਾਂ ਦਾ ਵੀ ਉੱਥੇ ਜ਼ਰੂਰੀ ਸੀਗਾ, ਉਹਨਾਂ ਦਾ ਕੀ ਸਾਰਿਆਂ ਦਾ ਉੱਥੇ ਗੁਰੂ ਘਰ ਜਾਣਾ ਜ਼ਰੂਰੀ ਸੀਗਾ। ਤੇ ਹੁਣ ਅਸੀਂ ਚੱਲੇ ਆਂ ਅੱਗੇ ਤੇ ਫਿਲਹਾਲ ਉੱਥੇ ਜੱਗੇ ਹੋਣੀ ਉੱਥੇ ਪਹੁੰਚੇ ਹੋਏ ਤੇ ਉਹ ਕਹਿੰਦੇ ਵੀ ਉੱਥੇ ਕੱਖ ਨਹੀਂ ਹੈਗਾ ਅਜੇ ਤੱਕ। ਬਾਕੀ ਨਵਾਂ ਸਾਲ ਹੈ ਜਿਹੜਾ ਉਹ 11 ਵਜੇ ਤੋਂ ਬਾਅਦ ਹੀ ਮਤਲਬ ਸਾਰੇ ਲੋਕਾਂ ਨੇ ਆਉਣਾ ਹੈ। ਤੇ ਇੱਥੇ ਉਦਾਂ ਵਾਹਵਾ ਮਾਹੌਲ ਚਾਲ ਵਧੀਆ ਬਣਿਆ ਹੋਇਆ ਹੈ। ਤੇ ਆਪਾਂ ਜਿੰਨਾ ਵੀ ਕਰਨਾ ਹੈ, ਜਿੰਨਾ ਵੀ ਜਿਹੜਾ ਵੀ ਸਾਡਾ ਆਉਣ ਦਾ ਜਿਹੜਾ ਇੱਥੇ ਮਕਸਦ ਹੈ, ਉਹ ਵੀਡੀਓ ਬਣਾਉਣਾ ਹੀ ਹੈ, ਹੋਰ ਇਦਾਂ ਕੋਈ ਨਹੀਂ ਹੈ। ਤੇ ਆਪਾਂ ਵੀਡੀਓ ਬਣਾਉਣ ਦੇ ਚੱਕਰ 'ਚ ਆਏ ਆ ਵੀ ਚੱਲ ਚੱਲ ਜਾ ਕੇ ਤੇ ਵੀਡੀਓ ਬਣਾ ਕੇ ਲਿਆਨੇ ਆ। ਮੈਂ, ਅਮਰਵੀਰ ਭਾਜੀ, ਵਿਨੋਦ ਭਾਜੀ, ਮਨਦੀਪ, ਜੱਗਾ, ਬੱਬਲ, ਬਾਕੀ ਨਾਲ ਕੌਣ ਕੌਣ ਹੈ ਉਹ ਬਾਅਦ ਚ ਤੁਹਾਨੂੰ ਵੀਡੀਓ ਦੇ ਰਾਹੀਂ ਦੱਸਿਆ ਜਾਊਗਾ। ਤੇ ਕਿੱਦਾਂ ਇੱਥੇ ਦੇ ਲੋਕ ਨਵਾਂ ਸਾਲ ਮਨਾਉਂਦੇ ਆ ਤੇ ਉਹ ਦੇਖਦੇ ਆ। ਆ ਜਾਓ ਜੀ। ਹਾਂਜੀ ਜੀ, ਅਸੀਂ ਆ ਗਏ ਹੁਣ ਇੱਕ ਡਿਸਟ੍ਰਿਕਟ ਦੇ ਵਿੱਚ, ਠੀਕ ਹੈ ਜੀ। ਇੱਥੇ ਜਿੱਧਰੋਂ ਐਂਟਰੀ ਹੋਣੀ ਹੈ ਤੇ ਇੱਥੇ ਲੋਕੀ ਵੇਖੋ ਨਵੇਂ ਸਾਲ ਦੇ, ਇਹਨਾਂ ਦਾ ਤਾਂ ਤਿਉਹਾਰ ਇਹੀ ਹੈ ਨਾ, ਨਵਾਂ ਸਾਲ ਹੋ ਗਿਆ, ਕ੍ਰਿਸਮਸ ਹੋ ਗਿਆ ਹਨਾ। ਚਲੋ ਅਸੀਂ ਤੇ ਨਹੀਂ ਕ੍ਰਿਸਮਸ ਮਨਾਉਂਦੇ, ਪਰ ਇਹ ਲੋਕ ਤੇ ਨਵਾਂ ਸਾਲ ਤੇ ਮਨਾਉਂਦੇ ਆ ਨਾ।
ਇਹ ਆ, ਫੇਰ ਮੈਂ ਬੈਕ ਤੇ ਹੋ ਗਿਆ। ਆਹ ਆ ਓਪਰਾ, ਓਪਰਾ ਇੱਕ ਡਿਸਟ੍ਰਿਕਟ ਦਾ, ਕੀ ਇਹਨੂੰ ਕਹਿੰਦੇ ਆ ਨਾ, ਮੈਨੂੰ ਹੁਣ ਦਿਮਾਗ 'ਚ ਨਹੀਂ ਆ ਰਿਹਾ। ਇੱਥੇ ਨਾ ਟੌਮ ਕਰੂਜ਼ ਦੀ ਫਿਲਮ ਸ਼ੂਟ ਹੋਈ ਸੀਗੀ, ਮਿਸ਼ਨ ਇੰਪੋਸੀਬਲ, ਜਿਹੜੀ ਸ਼ਾਇਦ 2022 ਕਿ 23 ਦੇ ਵਿੱਚ ਆਈ ਸੀਗੀ। ਇੱਥੇ ਭੱਜਦਾ ਹੁੰਦਾ ਆ ਤੇ ਪਰਲੀ ਸਾਈਡ ਤੋਂ ਪ੍ਰਾਤਰ 1 ਨੰਬਰ ਟਰਾਮ ਚੱਲਦੀ ਹੁੰਦੀ ਹੈ। ਠੀਕ ਹੈ ਜੀ, ਆ ਜਾਓ ਹੁਣ ਆਪਾਂ ਚੱਲਦੇ ਆਂ ਅੱਗੇ, ਬਾਕੀ ਨਾਲ ਦਿਆਂ ਨੂੰ ਮਿਲਦੇ ਆਂ ਤੇ ਫਿਰ ਮਾਰਦੇ ਆਂ ਗੱਪਾਂ ਸ਼ੱਪਾਂ ਤੇ ਫਿਰ 12 ਵਜੇ ਤੁਹਾਨੂੰ ਵਿਖਾਇਆ ਜਾਏਗਾ ਨਵਾਂ ਸਾਲ, ਕਿ ਇੱਥੇ ਗੋਰੇ ਲੋਕ ਕਿੱਦਾਂ ਨਵਾਂ ਸਾਲ ਮਨਾਉਂਦੇ ਆ। ਠੀਕ ਹੈ, ਬਾਕੀ ਤਕਰੀਬਨ ਆਪਣੇ ਪੰਜਾਬ ਵਾਲੇ ਤੇ ਵਿਚਾਰੇ ਅੱਧੇ ਤੋਂ ਜ਼ਿਆਦਾ ਤੇ ਕਿਸਾਨੀ ਧਰਨੇ ਤੇ, ਹਨਾ। ਬਾਪੂ ਡੱਲੇਵਾਲ ਬੈਠਾ ਆ, ਜਿਹੜਾ ਵੀ ਕੋਈ ਹੋਵੇ ਤੇ ਬਾਪੂ ਡੱਲੇਵਾਲ ਦੀ ਸਪੋਰਟ ਕਰੇ, ਤੇ ਕਿਉਂਕਿ ਉਹਨਾਂ ਨੂੰ 35 ਦਿਨ, 36 ਦਿਨ ਹੋ ਗਏ ਆ ਮਰਨ ਵਰਤ ਤੇ ਬੈਠੇ ਹੋਏ ਨੇ। ਤੇ ਹਾਂਜੀ ਜੀ, ਆਹ ਵੇਖੋ ਜੀ ਨਵਾਂ ਸਾਲ। ਓਏ।
Pa nema toliko koliko je
ਤੇ ਆਹ ਵੇਖੋ, ਆਹ ਵੇਖੋ, ਨਵਾਂ ਸਾਲ ਚੱਲ ਰਿਹਾ। ਓਏ ਹੋਏ ਹੋਏ ਹੋਏ, ਕਿਆ ਬਾਤਾਂ ਜੀ, ਮਗਾ ਮਗ ਹੋਈ ਪਈ ਨਵਾਂ ਸਾਲ ਤੇ, A to Z। ਉਹ ਅੱਗੇ ਜਾ ਕੇ ਇੱਥੇ ਇੱਕ ਚਰਚ ਏ, ਬਹੁਤ ਸਾਲ, ਹਜ਼ਾਰਾਂ ਸਾਲ ਪੁਰਾਣੀ ਚਰਚ ਏ, ਤੇ ਉਹ ਚਰਚ ਦੇ ਆਲੇ ਦੁਆਲੇ ਲੋਕ ਪਟਾਕੇ ਚਲਾਉਂਦੇ ਆ। ਠੀਕ ਹੈ ਜੀ, ਤੇ ਇੱਥੇ ਨਾ ਵੱਡੇ ਪਟਾਕੇ ਉਹਨਾਂ ਬੰਦ ਕੀਤੇ ਆ, ਜਿੱਦਾਂ ਕਹਿ ਲਓ ਵੀ ਜੇ ਇਹਨਾਂ ਦੀ ਭਾਸ਼ਾ 'ਚ ਕਹੀਏ ਤੇ ਸਟੂਫੇ 1 ਜਿਹੜੇ ਪਟਾਕੇ ਆ, ਯਾਨੀ ਕਿ ਛੋਟੇ ਪਟਾਕੇ ਤੁਸੀਂ ਚਲਾ ਸਕਦੇ ਹੋ, ਵੱਡੇ ਪਟਾਕੇ ਨਹੀਂ ਚਲਾ ਸਕਦੇ। ਹਾਂਜੀ ਜੀ, ਜਿੱਦਾਂ ਕਿ ਛੋਟੇ ਪਟਾਕੇ ਤੁਸੀਂ ਚਲਾ ਸਕਦੇ ਹੋ, ਵੱਡੇ ਪਟਾਕੇ ਨਹੀਂ ਚਲਾ ਸਕਦੇ। ਜਿੱਦਾਂ ਕਿ ਛੋਟਾ ਮਤਲਬ ਜਿੱਦਾਂ ਆਪਾਂ ਉੱਥੇ ਕੁੱਕੜ ਬੰਬ ਕਹਿ ਲਓ ਜਿੱਦਾਂ ਨਾ, ਜਾਂ ਜਿਹੜੇ ਨਿਆਣੇ ਥੱਲੇ ਛੋਟੇ ਬੰਬ ਮਾਰਦੇ ਆ, ਉਹ ਚਲਾ ਸਕਦੇ ਹੋ, ਵੱਡੇ ਪਟਾਕੇ ਨਹੀਂ ਚਲਾ ਸਕਦੇ। ਪਰ ਜਿਹੜੇ ਲੈ ਕੇ ਆਏ ਆ, ਉਹ ਕਿੱਥੇ ਟਲਣ ਵਾਲੇ ਆ ਨਾ, ਠੀਕ ਹੈ ਜੀ। ਜਾਂ ਜਿਹੜੇ ਪੈਗ ਸ਼ੈਗ ਲਾਉਣ ਵਾਲੇ ਆ ਜਾਂ ਬੀਰਾਂ ਸ਼ੀਰਾਂ ਜੋ ਵੀ ਕਿਸੇ ਨੇ ਖਾਧਾ ਪੀਤਾ ਹੋਊਗਾ, ਉਹ ਕਿੱਥੇ ਟਲਣ ਵਾਲੇ ਆ, ਉਹਨਾਂ ਨੇ ਇੰਨੀ ਦੂਰੋਂ ਦੂਰੋਂ ਲੈ ਕੇ ਆਂਦੇ ਆ, ਉਹ ਚਲਾਣਗੇ ਚਲਾਣਗੇ। ਤਕਰੀਬਨ ਆਸਟਰੀਆ ਨੇ ਇਸ ਵਾਰ ਸਾਰੇ ਹੀ ਪਟਾਕੇ ਬੰਦ ਕਰ ਦਿੱਤੇ ਸੀ। ਵੱਡੇ ਵੱਡੇ ਸਟੋਰਾਂ ਦੇ ਵਿੱਚ ਜਿਹੜੇ ਲੱਗਣੇ ਸੀ, ਉਹ ਬੰਦ ਕਰ ਦਿੱਤੇ ਗਏ ਸੀ। ਤੇ ਉਹਨਾਂ ਨੇ ਕੀ ਕੀਤਾ ਸੀ, ਉਹਨਾਂ ਕਿਹਾ ਸੀ ਵੀ ਜਿਹੜੇ ਛੋਟੇ ਪਟਾਕੇ ਉਹ ਹੀ ਚਲਾਏ ਜਾਣਗੇ। ਫਿਰ ਲੋਕਾਂ ਕੀ ਕੀਤਾ, ਜਿਹੜੇ ਚੈੱਕ ਰਿਪਬਲਿਕ ਹੈ ਨਾ, ਪ੍ਰਾਹਾ ਇੱਧਰ ਲਾ ਲਓ, ਜਿਹੜਾ ਹੰਗਰੀ ਹੋ ਗਿਆ, ਜਿਹੜੇ ਵੀ ਸਟੋਰ ਹੋ ਗਏ ਨਾ ਛੋਟੇ ਛੋਟੇ ਜਿਹੜੇ ਇੱਧਰ ਨਾਲ ਲੱਗਦੇ ਸੀ ਬਾਰਡਰ, ਉਹਨਾਂ ਤੋਂ ਲੋਕਾਂ ਨੇ ਪਟਾਕੇ ਲਿਆ ਕੇ ਤੇ ਚਲਾਏ ਆ। ਠੀਕ ਹੈ ਜੀ, ਚਲਾਣੇ ਆ ਜੇ ਲੈ ਕੇ ਆਏ ਆ। ਤੇ ਇੱਥੇ ਬਹੁਤ ਸਾਰੀ ਪੁਲਿਸ ਸੀ ਜਿਹੜੀ ਬਾਰਡਰਾਂ ਦੇ ਉੱਤੇ ਲਾ ਦਿੱਤੀ ਗਈ ਸੀ ਬਿਨਾਂ ਵਰਦੀਆਂ ਦੇ ਵਿੱਚ, ਵੀ ਜਿਹੜਾ ਵੀ ਆਊਗਾ ਪਟਾਕੇ ਲੈ ਕੇ ਤੇ ਉਹਨਾਂ ਨੂੰ ਰੋਕਿਆ ਜਾਵੇ ਤੇ ਉਹਨਾਂ ਨੂੰ ਜੁਰਮਾਨਾ ਕੀਤਾ ਜਾਵੇ। ਠੀਕ ਹੈ ਜੀ, ਤੇ ਹੁਣ ਚਲੋ ਆਜੋ ਦੇਖਦੇ ਆ ਪਟਾਕੇ ਚਲਾਉਂਦੇ ਆ ਕਿ ਨਹੀਂ ਚਲਾਉਂਦੇ। ਠੀਕ ਹੈ ਜੀ, ਤੇ ਆ ਜਾਓ, ਆਪਾਂ ਦੇਖਦੇ ਆਂ ਨਵਾਂ ਸਾਲ। ਹਾਂਜੀ ਜੀ, ਆਪਾਂ ਜਿਹੜੀ ਹੁਣ ਚਰਚ ਦੇ ਲਾਗੇ ਜਾਣਾ, ਇਹ ਜਦੋਂ ਮੈਂ ਨਵੇਂ ਨਵੇਂ ਵਲੌਗ ਸ਼ੁਰੂ ਕੀਤੇ ਸੀ, ਉਦੋਂ ਇਹ ਚਰਚ ਮੈਂ ਦਿਖਾਈ ਸੀਗੀ, ਠੀਕ ਹੈ ਜੀ। ਇਹ ਚਰਚ ਦੇ ਬੜੇ ਕਿਆਸ ਲਾਏ ਜਾਂਦੇ। ਮੈਂ ਹੁਣ ਇਹਨਾਂ ਨੂੰ, ਅਸੀਂ ਪੰਜ ਕਿ ਸੱਤ ਜਣੇ ਆ, ਮੈਂ ਇੱਕ ਨੂੰ ਪੁੱਛਿਆ, ਮੈਂ ਕਿਹਾ ਚਰਚ, ਉਹ ਕਹਿੰਦਾ ਭਾਜੀ 700 ਸਾਲ ਪੁਰਾਣੀ। ਮੈਂ ਦੂਜੇ ਨੂੰ ਪੁੱਛਿਆ, ਉਹ ਕਹਿੰਦਾ ਭਾਜੀ 1100 ਸਾਲ ਪੁਰਾਣੀ। ਉਹਨੂੰ ਪੁੱਛਿਆ, ਉਹ ਕਹਿੰਦਾ ਜੀ 1000 ਸਾਲ ਤੇ ਮੈਂ ਪਹਿਲਾਂ ਸੁਣਦਾ ਹੁੰਦਾ ਸੀ। ਤੇ ਮੈਂ ਕਿਹਾ ਚਲੋ ਜੀ, ਹੁਣ ਕੀ ਕਹਿਣੇ ਆ ਹਨਾ, ਵੀ ਇੰਨੇ ਜ਼ਿਆਦਾ ਪੁਰਾਣੀ ਚਰਚ ਏ। ਤੇ ਆਪਾਂ ਵੇਖਦੇ ਆਂ ਜੀ ਖੂਬਸੂਰਤੀ। ਆਹ ਵੇਖੋ ਜੀ ਖੂਬਸੂਰਤੀ, ਇਹਨਾਂ ਨੇ ਕਿੰਨਾ ਸਜਾਇਆ ਹੋਇਆ ਹੈ, ਕਿੰਨਾ ਸੋਹਣਾ ਬਣਾਇਆ ਹੋਇਆ ਹੈ ਹਨਾ। ਠੀਕ ਹੈ ਜੀ। ਇਹ ਆ ਜੀ ਨਵਾਂ ਸਾਲ, ਲੋਕਾਂ ਨੇ ਕਿਵੇਂ ਜਗਮਗ ਜਗਮਗ ਕੀਤੀ ਹੋਈ ਹੈ। ਆ ਜਾਓ ਜੀ, ਆ ਨਵੇਂ ਸਾਲ ਦੀਆਂ ਰੌਣਕਾਂ ਸਾਰੀਆਂ। ਠੀਕ ਹੈ ਜੀ, ਆ ਜਾਓ, ਆਪਾਂ ਚੱਲਦੇ ਆਂ ਜੀ। ਨਵੇਂ ਸਾਲ ਦੀਆਂ ਰੌਣਕਾਂ ਵੇਖੋ, ਪੁਲਿਸ ਵਾਲੇ ਮੁਲਾਜ਼ਮ ਵੀ ਖੜੇ ਵਿਚਾਰੇ ਜਿਨ੍ਹਾਂ ਨੇ। ਆ ਜਾਓ। ਫਿਰ ਵੀ ਆਪਾਂ ਫੇਰ ਦੁਬਾਰਾ ਮਾਈਂਡ ਦੇ ਵਿੱਚ ਉਹ ਗੱਲ ਆ ਰਹੀ ਹੈ ਕਿ ਆਪਾਂ ਨਵਾਂ ਸਾਲ ਮਨਾ ਰਹੇ ਆ ਤੇ ਉਧਰ ਬਾਪੂ ਡੱਲੇਵਾਲ ਸਾਹਿਬ, ਠੀਕ ਹੈ ਜੀ, 35 ਕਿ 36 ਦਿਨ ਤੋਂ ਭੁੱਖ ਹੜਤਾਲ ਤੇ ਆ। ਤੇ ਐਸੀ ਆਪਣੀ ਸਰਕਾਰ ਏ, ਠੀਕ ਹੈ ਜੀ, ਜਿਨ੍ਹਾਂ ਨੇ ਹਾਲ ਚਾਲ ਤੇ ਕੀ ਪੁੱਛਣਾ ਸੀ, ਆਪ ਹੀ ਘੁੰਮਣ ਪੈ ਕਬੱਡੀ ਕੱਪ ਕਿ ਕੀ ਫੁੱਟਬਾਲ ਕੱਪ ਵੇਖਣ ਚਲੇ ਗਏ ਆ। ਤੇ ਆ ਜਾਓ, ਆਪਾਂ ਵੇਖਦੇ ਆ ਅੱਗੇ ਮਾਹੌਲ ਚਾਲ ਕੀ ਏ, ਕਿੱਦਾਂ ਆ। ਆ ਜਾਓ ਜੀ। ਆ ਵੇਖੋ, ਪੁਲਿਸ ਲੱਗੀ ਹੋਈ ਹੈ, ਸਾਰਿਆਂ ਨੂੰ ਚੈੱਕ ਕਰਕੇ ਭੇਜ ਰਹੀ ਹੈ ਵੀ ਕੋਈ ਮਤਲਬ ਕਿ ਕਿਸੇ ਤਰ੍ਹਾਂ ਦੀ ਕੋਈ ਚੀਜ਼ ਲੈ ਕੇ ਨਾ ਅੱਗੇ ਜਾਵੇ। ਠੀਕ ਹੈ ਜੀ। ਤੇ ਆ ਸਾਰੇ ਇੱਥੇ ਚੱਲ ਰਿਹਾ ਪ੍ਰੋਗਰਾਮ। ਆ ਜਾਓ ਜੀ। ਹਾਂਜੀ, ਇਹ ਗੱਲ ਮੈਂ ਦੱਸਣੀ ਸੀ ਇੱਕ ਹੋਰ। ਅਸੀਂ ਨਾ ਆਪਸ 'ਚ ਨਾ ਮੁੰਡੇ ਗੱਲਾਂ ਕਰਨ ਡਏ ਸੀ ਸਾਰੇ ਹੀ, ਤੇ ਆਪਸ 'ਚ ਮੁੰਡੇ ਸਾਰੇ ਗੱਲਾਂ ਕਰਨ ਡਏ, ਅਸੀਂ ਕਿਹਾ ਚੱਲ ਬਾਹਰੋਂ ਸਮਾਨ ਕੁਛ ਖਾਣ ਨੂੰ ਲੈ ਲਾਂਗੇ, ਤੇ ਜੇ ਮਤਲਬ ਜ਼ਿਆਦਾ ਭੁੱਖ ਲੱਗੀ ਜਾਂ ਕਿੱਦਾਂ ਵੀ। ਉਹ ਕਹਿੰਦੇ ਯਾਰ ਸਮਾਨ ਲੈਣ ਦੀ ਨਹੀਂ ਦਿੱਕਤ ਹੈਗੀ, ਦਿੱਕਤ ਇਸ ਚੀਜ਼ ਦੀ ਹੈ ਜਿਹੜੀ 2 ਘੰਟੇ ਲਾਈਨਾਂ 'ਚ ਖੜਨਾ ਪੈਣਾ ਆ। ਯਾਨੀ ਕਿ ਹਰ ਜਿਹੜਾ ਮਤਲਬ ਖਾਣ ਪੀਣ ਦਾ ਸਟੋਰ ਹੈ ਹਨਾ, ਇੱਥੇ ਲੱਗੇ ਹੋਏ ਆ, ਉਹ ਬਹੁਤ ਹੀ ਜ਼ਿਆਦਾ ਲਾਈਨਾਂ 'ਚ ਵੇਟ ਕਰਨੀ ਪੈਂਦੀ ਹੈ। ਤੇ ਤੁਹਾਨੂੰ ਪਤਾ ਵੀ ਇਸ ਟਾਈਮ ਵੇਟ ਕਰਨੀ ਕਿੰਨੀ ਔਖੀ ਹੋ ਜਾਂਦੀ ਠੰਡ ਦੇ ਵਿੱਚ। Happy new year ਜੀ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਠੀਕ ਹੈ ਜੀ। ਤੇ ਉਸਤਾਦ ਜੀ ਦੀ ਬਾਅਦ ਚ ਬਣਾਉਂਦੇ ਆ।
ਤੇ ਸਾਰੇ ਆਪਾਂ ਆਏ ਆ ਫਰੈਂਡ, ਠੀਕ ਹੈ ਜੀ। ਤੇ ਆ ਨਵਾਂ ਸਾਲ ਚੱਲ ਰਿਹਾ ਜੋਰਾਂ ਸ਼ੋਰਾਂ ਦੇ ਨਾਲ, ਠੀਕ ਹੈ। ਭਾਈ, ਬੱਚੇ ਲੈ ਆਣੇ ਤੁਸੀਂ? ਹਾਂਜੀ ਜੀ। ਮੈਂ ਕਿਹਾ ਚੱਲ ਅੱਜ ਨਵਾਂ ਸਾਲ ਹੈ, ਜਿੰਨਾ ਹੀ ਵੇਖਿਆ ਜਾਵੇ, ਵਿਖਾਇਆ ਜਾਵੇ ਵੀਡੀਓ ਦੇ ਵਿੱਚ, ਓਨਾ ਹੀ ਵਧੀਆ ਆ, ਠੀਕ ਹੈ ਜੀ। ਆਹ ਭਾਜੀ ਜਿਨ੍ਹਾਂ ਦਾ ਅੱਜ ਮੰਗਲਵਾਰ ਹੈ, ਇਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੋਗੇ? ਆਹ ਬਾਕੀਆਂ ਦਾ ਸਾਰਿਆਂ ਦਾ ਕੋਈ ਮੰਗਲਵਾਰ ਨਹੀਂ ਹੈ, ਭਾਜੀ ਦਾ ਮੰਗਲਵਾਰ ਹੈ, ਠੀਕ ਹੈ ਜੀ। ਤੇ ਗੋਰਿਆਂ ਦਾ ਦਿਲਜੀਤ ਚੱਲਦਾ ਆ, ਠੀਕ ਹੈ ਜੀ। ਗੋਰੇ ਆਪਣਾ ਇੰਜੋਇਮੈਂਟ ਕਰਦੇ ਹੋਏ, ਠੀਕ ਹੈ ਜੀ। ਤੇ ਯਾਰ ਅੱਜ ਆਈ ਸਾਰੇ, ਪਹਿਲਾਂ ਟੋਪੀਆਂ ਨਹੀਂ ਪਾ ਕੇ ਆਉਣ ਦਾ ਇਰਾਦਾ, ਪਰ ਹੁਣ ਠੰਡ ਤੋਂ ਪਤਾ ਲੱਗ ਰਿਹਾ ਕਿ ਟੋਪੀ ਪਾ ਕੇ ਆਉਣਾ ਬਹੁਤ ਵਧੀਆ ਆਈਡੀਆ ਸੀ, ਕਿਉਂਕਿ ਇੰਨੀ ਜ਼ਿਆਦਾ ਠੰਡ, ਓਏ ਹੋਏ। ਅੱਜ ਮੈਂ ਸਟੈਂਡ ਵੀ ਲੈ ਆਇਆ, ਕਿਉਂਕਿ ਪਹਿਲਾਂ ਮੈਂ ਸਟੈਂਡ ਉਦੋਂ ਜਿਹੜੀ ਜਾਕੇ ਪਾਈ ਸੀ ਨਾ, ਕੈਮਰਾ ਵੀ ਫੋਨ ਹੀ ਨਹੀਂ ਹੱਥ 'ਚ ਫੜਿਆ ਜਾਂਦਾ। ਇਸ ਵਾਰ ਮੈਂ ਸਟੈਂਡ ਲੈ ਕੇ ਆਇਆ, ਵੀਡੀਓ ਬਣਾਉਣੀ ਆ, ਸਟੈਂਡ ਲੈ ਚੱਲਿਆ, ਵੀਡੀਓ ਪੂਰੀ 1 ਘੰਟੇ ਤੋਂ ਉੱਪਰ ਬਣਾਈ ਜਾਏਗੀ। ਠੀਕ ਹੈ, ਆ ਜਾਓ, ਹੁਣ ਦੇਖੀਏ ਆਪਾਂ ਏਦਾਂ ਹੀ ਘੁੰਮ ਫਿਰ ਕੇ ਨਵਾਂ ਸਾਲ। ਆਹ ਦੇਖੋ, ਆਪਣਾ ਫਰੈਂਡ ਸਰਕਲ ਚੱਲਦਾ ਹੋਇਆ, ਸਾਰਾ ਹੀ ਇੰਜੋਇਮੈਂਟ ਕਰਦਾ। ਇਹ ਸਭ ਤੋਂ ਬੈਸਟ ਗੱਲ ਤੇ ਵਧੀਆ ਗੱਲ ਤੁਹਾਨੂੰ ਮੈਂ ਦੱਸਦਾ ਆਪਣੇ ਫਰੈਂਡ ਦੀ ਤੇ ਦੋਸਤਾਂ ਦੀ ਤੇ ਇਹਨਾਂ ਲੋਕਾਂ ਦੀ, ਗੋਰਿਆਂ ਦੀ ਲਾ ਲਓ, ਵੀ ਇਹ ਇੰਜੋਏ ਕਰ ਰਹੇ ਆ ਨਾ, ਨਾ ਕਿ ਕੋਈ ਪੀ ਕੇ ਲੜ ਰਿਹਾ, ਨਾ ਕੋਈ ਮਤਲਬ ਖਰਾਬੀ ਕਰ ਰਿਹਾ ਨਾ, ਠੀਕ ਹੈ ਜੀ। ਸਾਰੇ ਲੋਕ ਆ ਜਿੰਨੇ ਵੀ ਆ, ਇਹ ਪੀ ਕੇ ਸਾਰੇ ਘੁੰਮ ਫਿਰ ਰਹੇ ਆ ਨਾ। ਨਹੀਂ ਤੇ ਆਪਾਂ ਕਈ ਵਾਰੀ ਵੇਖੀਦਾ ਵੀ ਆਪਣੇ ਪੰਜਾਬੀਆਂ ਨੂੰ ਇਦਾਂ ਕਿਹਾ ਜਾਂਦਾ ਵੀ ਇਹ ਇਦਾਂ ਕਰਦੇ ਜਾਂ ਉਦਾਂ ਕਰਦੇ ਆ। ਇਹ ਸਿਰਫ ਸਾਰੇ ਹੀ ਆ, ਕਿਉਂਕਿ ਗੁਰੂ ਘਰ ਮੱਥਾ ਟੇਕ ਕੇ ਆਏ ਤੇ ਸਾਰੇ ਸਿਰਫ ਤੇ ਸਿਰਫ ਤੁਰ ਫਿਰ ਕੇ ਮੇਲਾ ਵੇਖ ਕੇ ਤੇ ਘਰੇ ਚੱਲ ਜਾਣਗੇ, ਠੀਕ ਹੈ ਜੀ। ਤੇ ਸਾਰਿਆਂ ਨੂੰ ਬੈਸਟ ਵਿਸ਼ਿਜ਼, ਜਿਹੜਾ ਜਿਹੜਾ ਵੀਡੀਓ ਵੇਖੇ ਤੇ ਜਿਹੜਾ ਜਿਹੜਾ ਨਾ ਵੀ ਵੇਖੇ ਉਹਨੂੰ ਵੀ, ਠੀਕ ਹੈ ਜੀ, ਨਵੇਂ ਸਾਲ ਦੀਆਂ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ, ਠੀਕ ਹੈ ਜੀ। ਤੇ ਆਹ ਆ ਜੀ ਆਪਾਂ ਜਿੱਥੇ ਆਏ ਆ, ਇੱਥੇ ਆ ਤੁਹਾਨੂੰ ਪਤਾ ਹੀ 1100 ਸਾਲ ਪੁਰਾਣੀ ਚਰਚ, ਠੀਕ ਹੈ ਜੀ। ਚਰਚ ਅੱਗੇ ਆ ਤੇ ਫਿਰ ਵੀ ਆਪਾਂ ਵੀਡੀਓ ਅਸੀਂ ਕਿਹਾ ਵੀ ਜਿੰਨੀ ਪਹਿਲੀ ਵਾਰੀ ਹੋਏਗਾ ਵੀ ਇੰਨੀ ਵਧੀਆ ਵੱਡੀ ਵੀਡੀਓ ਬਣਾਈ ਜਾਏਗੀ, ਠੀਕ ਹੈ ਜੀ। ਉਹ ਵੇਖੋ, ਉਹਨਾਂ ਨੇ ਲਿਖ ਕੇ ਵੀ ਲਾਇਆ ਵੀ U-Bahn Station Stephansplatz gesperrt, ਬੰਦ ਕੀਤਾ ਹੋਇਆ ਹਨਾ, ਵੀ ਸਾਰੇ ਜਿੱਦਾਂ ਲਾ ਲਓ ਵੀ ਲੋਕਾਂ ਲਈ, ਠੀਕ ਹੈ। ਇਸ ਵਾਰ ਸਿਕਿਉਰਿਟੀ ਬਹੁਤ ਜ਼ਿਆਦਾ ਲਾਈ ਹੋਈ ਇਹਨਾਂ ਨੇ, ਸਿਕਿਉਰਿਟੀ ਬਹੁਤ ਜ਼ਿਆਦਾ ਲਾਈ ਹੋਈ ਹੈ ਵੀ ਜਿੱਦਾਂ ਕਹਿ ਲਓ ਵੀ ਇਹ ਜਿਹੜਾ ਦੇਸ਼ ਹੈ ਲਾ ਲਓ, ਇਹ ਬਹੁਤ ਸੇਫ ਹੈ ਏਦਾਂ, ਠੀਕ ਹੈ ਜੀ। ਬਹੁਤ ਸਾਰੀਆਂ ਸਿਕਿਉਰਟੀਆਂ ਚੱਲ ਰਹੀਆਂ ਨੇ। ਇਹ ਜਿਹੜਾ ਦੇਸ਼ ਹੈ ਬਹੁਤ ਜ਼ਿਆਦਾ ਸੇਫ ਹੈ ਤੇ ਲੋਕਾਂ ਦੇ ਕਦੇ ਵੀ ਮਤਲਬ ਕੋਈ ਏਦਾਂ ਦੀ ਨੇਕੀ ਨਹੀਂ ਹੋਈ ਹੈ ਨਾ।
ਪਰ ਇਸ ਵਾਰ ਕੁਛ ਏਦਾਂ ਦੀਆਂ ਪ੍ਰੋਬਲਮਸ ਆਉਣ ਕਰਕੇ, ਕੁਛ ਧਮਕੀਆਂ ਇਹਨਾਂ ਨੂੰ ਮਿਲੀਆਂ ਲਾ ਲਓ, ਤੇ ਇਸ ਵਾਰ ਬਹੁਤ ਜ਼ਿਆਦਾ ਸਿਕਿਉਰਿਟੀ ਹੈ, ਲੋਕਾਂ ਨੂੰ ਚੈੱਕ ਕਰ ਕਰ ਭੇਜ ਰਹੇ ਆ। ਪਰ ਜਿੰਨੇ ਵੀ ਮੇਰੇ ਨਾਲ ਫਰੈਂਡ ਸਰਕਲ ਨੇ, ਉਹ ਸਾਰੇ ਕਹਿ ਰਹੇ ਵੀ ਯਾਰ ਪਹਿਲੀ ਵਾਰੀ ਏਦਾਂ ਹੋਇਆ, ਸੁਣਨ ਚ ਮਿਲਿਆ ਵੀ ਆਸਟਰੀਆ ਦੇ ਵਿੱਚ ਵੀ ਚੈਕਿੰਗ ਹੋ ਰਹੀ ਹੈ। ਇਹ ਚੈਕਿੰਗ ਕਿਉਂ ਹੋ ਰਹੀ ਹੈ, ਉਹਦਾ ਵੀ ਰੀਜ਼ਨ ਇਹੋ ਹੀ ਹੈ ਵੀ ਤੁਹਾਨੂੰ ਪਤਾ ਵੀ ਕੋਈ ਵੀ ਨਹੀਂ ਚਾਹੁੰਦਾ ਵੀ ਇਹ ਦੇਸ਼ ਹੈ ਜਿਹੜਾ ਹਰ ਵਾਰੀ ਨੰਬਰ 1 ਤੇ ਆਉਂਦਾ ਆ, ਠੀਕ ਹੈ। ਤੁਸੀਂ ਕਿਤੇ ਵੀ ਗੂਗਲ ਸਰਚ ਕਰੋਗੇ ਤੇ ਆਸਟਰੀਆ ਹੈ ਜਿਹੜਾ ਨੰਬਰ ਹਮੇਸ਼ਾ 1 ਤੇ ਆਏਗਾ, ਖੂਬਸੂਰਤੀ ਦੇ ਵਿੱਚ ਲਾ ਲਓ ਤੇ ਉਦਾਂ ਵੀ ਲਾ ਲਓ, ਹਰ ਇੱਕ ਪ੍ਰੋਗਰਾਮ ਦੇ ਵਿੱਚ ਲਾ ਲਓ, ਹਨਾ। ਹਾਂਜੀ ਜੀ, ਟਾਈਮ 11 ਵੱਜ ਕੇ ਤੇ 15 ਮਿੰਟ ਹੋਣ ਵਾਲੇ ਆ, 13 ਮਿੰਟ ਹੋ ਗਏ, 11:13 ਹੋ ਗਏ ਆ, ਠੀਕ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ, ਫਿਰ 12 ਦੀ ਵੇਟ ਕੀਤੀ ਜਾ ਰਹੀ ਸਾਰੇ, ਠੀਕ ਹੈ ਜੀ। ਤੇ ਆਹ ਉਹ ਜਗ੍ਹਾ ਆ, ਠੀਕ ਹੈ। ਤੇ ਸਾਰਿਆਂ ਦੀ ਆਪਸ 'ਚ ਡਿਸਕਸ਼ਨ ਜਿਹੜੀ ਹੈ ਉਹ ਖਰਾਬ ਹੋ ਗਈ ਹੈ। ਹਾਂਜੀ ਜੀ, ਇਹਨਾਂ ਦੀ ਡਿਸਕਸ਼ਨ ਹੈ ਜਿਹੜੀ ਉਹ ਏਦਾਂ ਹੋ ਰਹੀ ਹੈ ਵੀ ਕਹਿੰਦੇ ਵੀ ਇੱਥੇ ਪਟਾਕੇ ਨਹੀਂ ਚੱਲਣੇ, ਕਹਿੰਦੇ ਇੱਥੇ ਪਟਾਕੇ ਨਹੀਂ ਚੱਲਣੇ, ਆਪਾਂ ਉੱਥੇ ਚੱਲਦੇ ਹਾਂ ਜਿੱਥੇ ਪਟਾਕੇ ਚੱਲਣੇ ਆ, ਆਪਾਂ ਵੀਡੀਓ ਬਣਾਉਣੀ ਹੈ। ਤੇ ਇੱਥੇ ਸਿਰਫ ਉਹਨਾਂ ਕਰਨਾ 9, 8, 7, 6, 5, 4, 3, 2, 1, ਏਦਾਂ ਕਹਿੰਦੇ ਨਵਾਂ ਸਾਲ ਮਨਾ ਲੈਣਾ ਉਹਨਾਂ ਨੇ। ਆਪਾਂ ਉੱਥੇ ਚੱਲਦੇ ਹਾਂ ਜਿੱਥੇ ਪਟਾਕੇ ਚੱਲਦੇ ਆ ਤੇ ਸਾਰਿਆਂ ਨੂੰ ਵਿਖਾਉਂਦੇ ਆ ਵੀ ਇਹ ਲੋਕ ਏਦਾਂ ਇੰਜੋਏ ਕਰਦੇ ਆ, ਠੀਕ ਹੈ ਜੀ। ਆ ਜਾਓ, ਹੁਣ ਆਪਾਂ ਚੱਲਦੇ ਆ ਅੱਗੇ। ਆਹ ਵੇਖੋ ਜੀ ਇੱਥੇ ਦੀ ਖੂਬਸੂਰਤੀ ਤੇ ਲੋਕਾਂ ਨੇ ਕਿਵੇਂ ਮੇਲੇ ਲਾਏ ਹੋਏ ਨੇ, ਠੀਕ ਹੈ ਜੀ। ਅਜੇ ਟਾਈਮ ਕਿੰਨਾ ਹੋਇਆ, ਆਪਾਂ ਟਾਈਮ ਚੈੱਕ, ਓਏ ਟਾਈਮ, ਓਏ ਬੱਬਲ ਭਾਜੀ, ਜੱਗਾ, ਠੀਕ ਹੈ ਜੀ। ਟਾਈਮ ਹੋ ਗਿਆ 12, ਸੌਰੀ, 11:40, ਠੀਕ ਹੈ ਜੀ। ਅਜੇ 12 ਵੱਜਣ ਦੇ ਵਿੱਚ 20 ਮਿੰਟ ਨੇ, ਠੀਕ ਹੈ ਜੀ। ਜਿੱਥੇ ਆਪਾਂ ਜਾਣਾ ਉੱਥੇ 16 ਮਿੰਟ ਦੀ ਵਾਟ ਆ ਤੁਰ ਕੇ। ਹਾਂਜੀ ਜੀ, ਅਸੀਂ ਹੁਣ ਪਹੁੰਚ ਗਏ ਇੱਥੇ, 58 ਮਿੰਟ ਹੋ ਗਏ ਆ। ਟਾਈਮ ਵੇਖੋ, ਠੀਕ ਹੈ ਜੀ, ਫੋਲਕਸਗਾਰਤਨ। ਹਾਂਜੀ ਜੀ, ਆਹ ਵੇਖੋ ਨਵਾਂ ਸਾਲ, ਪੂਰੇ 12 ਵੱਜ ਗਏ ਆ, ਠੀਕ ਹੈ ਜੀ। ਜਾਂ ਟਾਈਮ ਵੇਖਿਆ ਜਾਏ ਤੇ 12:01 ਹੀ ਹੋ ਗਿਆ ਆ, ਠੀਕ ਹੈ ਜੀ। ਓਹੋ, ਘੜੀ ਵੀ ਟੇਢੀ ਮੇਢੀ ਹੋ ਗਈ ਹੈ। 12 ਵੱਜ ਗਏ ਆ ਪੂਰੇ ਤੇ ਲੋਕਾਂ ਨੇ ਪਟਾਕੇ ਪਟੂਕੇ ਵਜਾਣੇ ਸ਼ੁਰੂ ਕਰ ਦਿੱਤੇ ਆ, ਠੀਕ ਹੈ ਜੀ। ਆਹ ਵੇਖੋ ਝੰਡਾ ਝੂਲ ਰਿਹਾ ਆ ਆਸਟਰੀਆ ਦਾ, ਠੀਕ ਹੈ ਜੀ। ਤੇ ਲੋਕੀ ਹੁਣ ਆਪਣੇ ਘਰਾਂ ਨੂੰ ਵੀ ਤੁਰਨੇ ਸ਼ੁਰੂ ਹੋ ਗਏ ਆ, ਕਿਉਂਕਿ ਇਹ ਲੋਕਾਂ ਦਾ ਇੰਜੋਇਮੈਂਟ ਹੀ ਇਹ ਹੁੰਦਾ ਆ ਵੀ ਸਿਰਫ ਤੇ ਸਿਰਫ ਆਪਾਂ 12 ਈ ਵਜਾਣੇ ਆ, ਠੀਕ ਐ ਜੀ, ਕਿ ਆਪਾਂ ਬਾਹਰ 12 ਈ ਵਜਾਣੇ ਆ, ਹੋਰ ਕੋਈ ਗੱਲ ਨਹੀਂ। ਠੀਕ ਐ ਜੀ। ਆਹ ਵੇਖੋ ਕਿੱਦਾਂ ਇਹਨਾਂ ਲੋਕਾਂ ਨੇ ਰੋਡ ਜਾਮ ਕੀਤੇ ਹੋਏ ਆ। ਇਹ ਲੋਕ ਇੰਜੋਇਮੈਂਟ ਏਦਾਂ ਕਰਦੇ ਆ, ਠੀਕ ਐ ਜੀ। ਨਾ ਕੋਈ ਖਰਾਬੀ, ਨਾ ਕੋਈ ਰੌਲਾ ਤੇ ਨਾ ਕੋਈ ਗੌਲਾ, ਠੀਕ ਐ ਜੀ। ਨਾ ਕਿ ਦੂਜਿਆਂ ਵਾਂਗ, ਆਪਣਿਆਂ ਵਾਂਗ ਲਾ ਲਓ, ਹੋਰਾਂ ਵਾਂਗ ਲਾ ਲਓ ਵੀ ਇਹ ਲੜਦੇ ਆ, ਝਗੜਦੇ ਆ। ਹਾਂਜੀ ਜੀ, ਭੈਣ ਚੋ ਅੱਧੇ ਲੋਕ ਤੇ ਗੋਡਿਆਂ ਭਾਰ ਹੋ ਕੇ ਤੇ ਪ੍ਰਪੋਜ਼ ਕਰੀ ਜਾ ਰਹੇ ਇੱਕ ਦੂਜੇ ਨੂੰ। ਉਹ ਮੈਂ ਕਿਹਾ ਭਰਾਵਾ, ਮੈਂ ਉਦਾਂ ਈ ਵੀਡੀਓ ਬਣਾਉਣ ਆਇਆ, ਮੈਂ ਤੁਹਾਡੀ ਵੀਡੀਓ ਨਹੀਂ ਬਣਾਉਣ ਆਇਆ। ਉਹਦੇ ਭਰਾਵਾ ਦੂਰੇ ਤੇਰੇ ਹੋ, ਭੈਣ ਚੋ ਗੋਡੇ ਲਾ ਕੇ ਬੈਠੇ ਪਏ ਨੇ। ਆਹ ਆ ਨਵਾਂ ਸਾਲ, ਠੀਕ ਐ ਜੀ। ਆਹ ਵੇਖੋ ਡਿਸਕਸ਼ਨ ਚੱਲ ਰਹੀ ਇਹਨਾਂ ਦੀ ਆਪਸ ਦੇ ਵਿੱਚ, ਪਤਾ ਨਹੀਂ ਕੀ ਰੌਲਾ ਗੋਲਾ, ਇਹ ਆਪਾਂ ਸਵੇਰੇ ਨਿਬੇੜਾਂਗੇ ਇਹਨਾਂ ਦਾ, ਠੀਕ ਐ ਜੀ। ਤੇ ਆਹ ਨਵਾਂ ਸਾਲ ਰਿਹਾ ਇੱਥੇ ਦਾ, ਆਸਟਰੀਆ ਦਾ। ਹੈਂ, ਤੇ ਆਹ ਰਿਹਾ ਨਵਾਂ ਸਾਲ ਤੇ ਇਹ ਲੋਕ ਇੰਜੋਇਮੈਂਟ ਐ ਸਿਰਫ। ਵੇਖ ਲਓ ਵੀ ਪਟਾਕੇ ਵੱਜ ਗਏ, ਠੀਕ ਐ, ਓਕੇ ਰਿਪੋਰਟ ਐ, ਤੇ ਆਪਣੇ ਆਪਣੇ ਘਰਾਂ ਨੂੰ ਜਾਣ ਦੀਆਂ ਤਿਆਰੀਆਂ ਹੋ ਗਈਆਂ। ਠੀਕ ਐ ਜੀ, ਇਹ ਐ ਜੀ ਇਹਨਾਂ ਦਾ ਇੰਜੋਇਮੈਂਟ ਤੇ ਇਹ ਆਸਟਰੀਆ ਦੀ ਪਾਰਲੀਮੈਂਟ। ਤੁਸੀਂ ਆਪ ਹਿਸਾਬ ਲਾ ਲਓ ਵੀ ਇੰਡੀਆ ਦੀ ਪਾਰਲੀਮੈਂਟ ਤੇ ਆਸਟਰੀਆ ਦੀ ਪਾਰਲੀਮੈਂਟ ਦੇ ਵਿੱਚ ਫਰਕ ਵੇਖ ਲਓ ਵੀ ਆਹ ਲੋਕ ਨੇ, ਉਹ ਉੱਪਰ ਵੀ ਲੋਕ ਨੇ, ਠੀਕ ਐ ਜੀ, ਪਰ ਏਦਾਂ ਦੇ ਲੋਕ ਨਹੀਂ ਐ ਪਟਾਕੇ ਪਟੂਕਿਆਂ ਵਾਲੇ, ਨਾ ਇੱਥੇ ਪਟਾਕਿਆਂ ਵਾਲੇ ਕੋਈ ਐ। ਸਿਰਫ ਇੰਜੋਇਮੈਂਟ ਕਰਦੇ। ਗੱਡੀ ਖੜ੍ਹੀ ਐ, ਪੁਲਿਸ ਵਾਲੇ ਵੀ ਪਤੰਦਰ ਵਿੱਚ ਬੈਠੇ ਨੇ ਬਾਹਰ, ਉਹ ਵੀ ਨਹੀਂ ਨਿਕਲ ਕੇ ਰਾਜੀ, ਉਹਨਾਂ ਨੂੰ ਪਤਾ ਠੰਡ ਐ। ਆਹ ਵੇਖੋ, ਏਦਾਂ ਲੋਕ ਇੰਜੋਇਮੈਂਟ ਕਰ ਰਹੇ ਨੇ, ਤੁਰ ਫਿਰ ਰਹੇ ਨੇ, ਮੌਜ ਮਸਤੀ ਕਰ ਰਹੇ ਨੇ। ਤੇ ਇਹ ਆ ਜੀ ਇਹਨਾਂ ਦਾ ਨਵਾਂ ਸਾਲ। ਬਾਕੀ ਤੁਸੀਂ ਅੱਗੇ ਵੇਖਣਾ ਤੇ ਉਹ ਵੇਖੋ ਜੀ ਕੀ ਬਣ ਡਿਆ ਆ। ਜੇ ਮੈਂ ਉੱਥੇ ਤੱਕ ਜਾਂਦਾ ਤੇ ਮੈਂ ਖੁਦ ਈ ਗਵਾਚ ਜਾਣਾ ਸੀ, ਇਸ ਲਈ ਮੈਂ ਦੂਰੋਂ ਵੀਡੀਓ ਬਣਾਤੀ। ਪੂਰੇ 12 ਵੱਜ ਕੇ 5 ਮਿੰਟ ਹੋ ਗਏ ਆ ਹੁਣ। ਆਹ ਆ ਜੀ ਪਾਰਲੀਮੈਂਟ ਆਸਟ੍ਰੇਲੀਆ ਦੀ। ਆਹ ਆ ਫਲੈਗ ਆਸਟ੍ਰੇਲੀਆ ਦਾ। ਹਾਂਜੀ, ਇੱਕ ਗੱਲ ਫਲੈਗ ਤੋਂ ਚੇਤੇ ਆਈ ਹੋਰ ਵੀ ਆਸਟ੍ਰੇਲੀਆ ਦੇ ਵਿੱਚ ਜੇ ਆਪਾਂ ਕੋਈ ਵੀ ਝੰਡਾ ਲਹਿਰਾਉਂਦੇ ਆ ਤੇ ਇੱਥੇ ਕਿਸੇ ਨੂੰ ਕੋਈ ਦਿੱਕਤ ਨਹੀਂ ਐ। ਇੰਡੀਆ ਦਾ ਹੋਵੇ, ਪਾਕਿਸਤਾਨ ਦਾ ਹੋਵੇ, ਕਿਸੇ ਵੀ ਕੰਟਰੀ ਦਾ ਹੋਵੇ, ਖਾਲਿਸਤਾਨ ਦਾ ਹੋਵੇ, ਜਿਹੜਾ ਕਿਸੇ ਨੂੰ ਮੰਨਦਾ ਆ, ਤੇਲਗੂ ਦਾ, ਤੇਲੰਗਾਨਾ ਦਾ, ਠੀਕ ਐ ਜੀ, ਹਰਿਆਣੇ ਦਾ, ਪੰਜਾਬ ਦਾ, ਕਿਸੇ ਵੀ ਕੰਟਰੀ ਦਾ ਹੋਵੇ, ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ ਐ। ਠੀਕ ਐ ਜੀ। ਇਹਨਾਂ ਨੂੰ ਸਿਰਫ ਲੈਣਾ ਦੇਣਾ ਕੀ ਐ ਵੀ ਸਿਰਫ ਆਸਟ੍ਰੇਲੀਆ ਦਾ ਝੰਡਾ ਝੂਲ ਰਿਹਾ ਤੇ ਝੂਲੇ, ਬਾਕੀ ਜਿਹੜਾ ਮਰਜ਼ੀ ਝੁਲਾਵੇ ਨਾ ਝੁਲਾਵੇ, ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਐ। ਲਓ ਜੀ, ਲੋਕਾਂ ਨੂੰ 12 ਵਜੇ ਦੀ ਖੁਸ਼ੀ ਹੁਣ ਤੱਕ ਹੋਣ ਡਈ ਐ। ਤੇ ਉਹ ਵੇਖੋ ਜੀ, ਪਟਾਕੇ ਚੱਲ ਰਹੇ ਨੇ, ਪਰ ਪੁਲਿਸ ਵਾਲਿਆਂ ਨੂੰ ਇਹ ਨਹੀਂ ਸਮਝ ਆ ਰਿਹਾ ਪਟਾਕੇ ਚਲਾ ਕੌਣ ਰਿਹਾ ਐ। ਅਗਲੇ ਵੀ ਪਤੰਦਰ ਉਦਾਂ ਦੇ ਪਟਾਕੇ ਲੈ ਕੇ ਆਏ ਨੇ ਵੀ ਪਤਾ ਈ ਨਾ ਲੱਗੇ, ਦੂਰ ਠਾਹ ਵੱਜਦੇ ਜਾ ਕੇ, ਹੈਂ।
ਉਹ ਕਹਿੰਦੇ ਵੀ ਵੱਡੇ, ਉਹ ਵੇਖੋ ਪੁਲਿਸ ਨਾਲ ਹੀ ਆ ਗਈ ਹੈ। ਠੀਕ ਹੈ ਜੀ। ਉਹ ਕਹਿੰਦੇ ਪਟਾਕੇ ਤੁਹਾਨੂੰ ਬੰਦ ਕਿਹਾ ਆ, ਤੁਸੀਂ ਕਿਉਂ ਨਹੀਂ ਏਦਾਂ ਕਰਨ ਡਏ, ਹਨਾ, ਕਿ ਪਟਾਕੇ ਨਹੀਂ ਚਲਾਣੇ। ਉਹ ਵੇਖੋ, ਪੁਲਿਸ ਨੇ ਗੱਡੀਆਂ ਲਿਆ ਕੇ ਲਾਤੀਆਂ। ਠੀਕ ਹੈ ਜੀ। ਉਹ ਕਹਿੰਦੇ ਜੇ ਤੁਹਾਨੂੰ ਪਟਾਕੇ ਬੰਦ ਕੀਤੇ ਆ, ਤੁਸੀਂ ਕਿਉਂ ਚਲਾਈ ਜਾ ਰਹੇ ਹੋ? ਚਲੋ ਕੋਈ ਗੱਲ ਨਹੀਂ, ਉਹਨਾਂ ਦੀ ਮਰਜ਼ੀ ਹੈ ਜੀ, ਉਹ ਚਲਾਣ ਨਾ ਚਲਾਣ। ਠੀਕ ਹੈ ਜੀ। ਲਓ ਜੀ, ਨਵੇਂ ਸਾਲ ਦੇ ਵਿੱਚ, ਠੀਕ ਹੈ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨਵਾਂ ਸਾਲ। ਜਿਹੜਾ ਵੀ ਵੀਡੀਓ ਵੇਖੇ, ਵਾਹਿਗੁਰੂ ਚੜ੍ਹਦੀ ਕਲਾ ਕਰੇ, ਤੰਦਰੁਸਤੀ ਬਖਸ਼ੇ, ਬੱਚਾ, ਪਰਿਵਾਰ, ਮਾਂ ਪਿਓ ਸਭ ਰਾਜੀ ਖੁਸ਼ੀ ਰਹਿਣ। ਠੀਕ ਹੈ ਜੀ, ਠੀਕ ਹੈ ਜੀ। ਆਪਣੇ ਬਗਾਨੇ, ਸੱਤ ਬਗਾਨੇ ਚੜ੍ਹਦੀ ਕਲਾ 'ਚ ਰਹਿਣ। ਠੀਕ ਹੈ ਜੀ। ਇਹ ਹੈ ਜੀ ਨਵਾਂ ਸਾਲ ਆਸਟਰੀਆ ਦਾ। ਠੀਕ ਹੈ ਜੀ। ਤੇ ਇਸ ਟਾਈਮ ਹੋ ਚੁੱਕਾ ਆ, ਟਾਈਮ ਕਿੰਨਾ ਹੋ ਗਿਆ ਆ? 12 ਵੱਜ ਕੇ ਤੇ 15 ਮਿੰਟ। ਫੇਰ ਘੜੀ ਅੰਦਰ ਨੂੰ ਜਾਣ ਡਈ ਹੈ। ਉਹ ਵੇਖੋ, 15 ਤੇ ਸੂਈ ਆ ਗਈ ਹੈ ਨਾ, 12 ਵੱਜ ਕੇ ਤੇ 15 ਮਿੰਟ। ਠੰਡ ਇੰਨੀ ਹੈ ਕਿ ਮੈਂ ਕੋਈ ਵਿਖਾ ਨਹੀਂ ਸਕਦਾ। ਠੀਕ ਹੈ ਜੀ, ਹੱਥ ਉੱਤੇ ਉੱਠ ਕੇ। ਠੀਕ ਹੈ ਜੀ, ਤੇ ਆਪਾਂ ਆਪਣੇ ਫਰੈਂਡ ਸਰਕਲ ਦੇ ਵਿੱਚ ਸਾਰਿਆਂ ਨੂੰ, ਭਾਜੀ ਮੁਬਾਰਕਾਂ ਨਵੇਂ ਸਾਲ ਦੀਆਂ ਬਹੁਤ ਬਹੁਤ ਜੀ ਸਾਰਿਆਂ ਨੂੰ। ਮੁਬਾਰਕਾਂ ਨਵੇਂ ਸਾਲ ਦੀਆਂ ਬਹੁਤ ਬਹੁਤ ਸਾਰਿਆਂ ਨੂੰ। ਠੀਕ ਹੈ ਜੀ, ਆਹ ਵੇਖੋ। ਠੀਕ ਹੈ ਜੀ, ਸਾਰੇ ਇੰਜੋਇਮੈਂਟ ਕਰ ਲਿਆ। ਪਾਰਲੀਮੈਂਟ ਦੇ ਆਲੇ ਦੁਆਲੇ ਵੇਖੋ ਕਿੱਦਾਂ ਪਟਾਕੇ ਫੋੜ ਰਹੇ ਆ। ਠੀਕ ਹੈ ਜੀ, ਪਟਾਕੇ ਠਾਹ ਠਾਹ ਹੋ ਰਹੀ ਹੈ। ਤੇ ਨਵਾਂ ਸਾਲ ਸਾਰਿਆਂ ਲਈ ਵਧੀਆ, ਚੜ੍ਹਦੀ ਕਲਾ ਤੇ ਖੁਸ਼ੀਆਂ ਲੈ ਕੇ ਆਵੇ। ਠੀਕ ਹੈ ਜੀ, ਤੇ ਰੱਬ ਇਦਾਂ ਹੀ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ। ਠੀਕ ਹੈ ਜੀ, ਤੇ ਸਾਰੇ ਹੀ ਹੱਸਦੇ ਖੇਡਦੇ ਤੇ ਵਸਦੇ ਰਹਿਣ। ਮੈਂ ਤੇ ਹੈਰਾਨ ਆ, ਦੁਨੀਆ ਵੇਖੋ ਤੁਸੀਂ ਤੇ ਪੁਲਿਸ ਦੀ ਇੱਕ ਗੱਡੀ, ਵੱਧ ਤੋਂ ਵੱਧ ਦੋ ਗੱਡੀਆਂ। ਠੀਕ ਹੈ ਜੀ, ਆਪਣੇ ਆਪਣੇ ਭੈਣ ਚੋ ਨਾਲ ਦੇ ਪਿੰਡ ਚੋਂ MP CM, ਉਹ ਜਿਹੜਾ ਕੀ ਹੁੰਦਾ MP CM ਤੇ ਜਾਂ ਹੋਰ ਲਾ ਲਓ ਮੁੱਖ ਮੰਤਰੀ ਕਿਸੇ ਨੇ ਲੰਘਣਾ ਹੋਵੇ ਤੇ ਭੈਣ ਚੋ ਰੋਡਾਂ ਦੇ ਰੋਡ ਜਾਮ ਕਰ ਦਿੱਤੇ ਜਾਂਦੇ ਨੇ, ਤੇ ਇੱਥੇ ਕਿਸੇ ਨੂੰ ਕੋਈ ਫਿਕਰ ਨਹੀਂ ਆ ਵੇਖ ਲਓ। ਠੀਕ ਹੈ, ਇੰਨੀ ਦੁਨੀਆ ਆ ਤੇ ਤੁਸੀਂ ਵੇਖ ਹੀ ਰਹੇ ਸੀ, ਉੱਥੇ ਇੱਕ ਗੱਡੀ ਸਿਰਫ ਪੁਲਿਸ ਦੀ ਸੀ ਤੇ ਉਹ ਵੀ ਪਾਰਲੀਮੈਂਟ ਦੇ ਸਾਹਮਣੇ। ਤੇ ਆਸਟਰੀਆ ਦਾ ਝੰਡਾ ਵੇਖੋ। ਚਲੋ ਵਾਹਿਗੁਰੂ ਇੱਦਾਂ ਝੂਲਦਾ ਰੱਖੇ ਇਸ ਝੰਡੇ ਨੂੰ, ਜਿਹਨੇ ਸਾਰਿਆਂ ਨੂੰ ਰੋਟੀ ਪਾਣੀ ਰਿਜ਼ਕ ਦਿੱਤਾ ਆ। ਤੇ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ ਜੀ।
Obrigado. Obrigado, obrigado. Boa.